ਆਮ ਤੌਰ ਤੇ ਜਿਹੜੇ ਲੀਡਰ ਨੇ ਉਹ ਆਪਣੇ ਕਰ ਕਮਲਾਂ ਨਾਲ, ਕੈਂਚੀ ਨਾਲ ਰੀਬਨ ਕੱਟ ਕੇ ਉਦਘਾਟਨ ਕਰਦੇ ਨੇ ਕਿਸੇ ਚੀਜ਼ ਦਾ। ਮੈਂ ਸੁੱਖ ਵਿਲਾਸ ਨੂੰ ਢਾਉਣ ਦਾ, ਢਾਉਂਦੇ ਤਾਂ ਨਹੀਂ ਹੈਗੇ, ਇੱਕ ਸੜਕ ਜੀ ਢਾਉਣੀ ਹੈ, ਸੁੱਖ ਵਿਲਾਸ ਵਾਲੀ ਸੜਕ ਤੋੜਨ ਦਾ ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ ਪੈਰ ਨਾਲ। ਔਰ ਸਕੂਲ ਉਹ ਢਾਉਂਦੇ ਨਹੀਂ ਹੈਗੇ ਆਪਾਂ, ਉਹ ਉਹਨੂੰ ਆਪਾਂ ਕਬਜ਼ੇ 'ਚ ਲੈ ਕੇ ਉਹਦੇ ਸਕੂਲ ਖੋਲ੍ਹ ਦਾਂਗੇ।
ਕਿ ਜਿਹੜਾ ਭਗਵੰਤ ਮਾਨ ਹੈ ਨਾ, ਇਹਨੂੰ ਪਹਿਲਾਂ ਤਾਂ ਤੁਸੀਂ ਫੂਕ ਮਰਵਾਇਆ ਕਰੋ ਕਿ ਇਹਨੇ ਖਾਧੀ ਪੀਤੀ ਚ ਬੋਲ ਰਿਹਾ ਕਿ ਸੋਫੀ ਬੋਲ ਰਿਹਾ, ਤੇ ਫੇਰ ਮੈਂ ਜਵਾਬ ਦੇ ਸਕਦਾ ਹਾਂ। ਦੇਖੋ, ਇਹ ਪਿਛਲਾ ਇਹਨਾਂ ਦਾ ਇੱਕ ਮੰਤਰੀ ਸੀ ਧਾਲੀਵਾਲ, ਜਿਹਦੀ ਗੱਲ ਜਦੋਂ ਮੂੰਹ ਖੋਲਦਾ ਸਾਡੇ ਤਾਂ ਨਹੀਂ ਸਮਝ ਆਉਂਦੀ ਉਹ ਕੀ ਭਾਸ਼ਾ ਬੋਲ ਰਿਹਾ। ਜਿਵੇਂ ਪੂਤਨ ਦੀ ਨਹੀਂ ਸਮਝ ਆਉਂਦੀ, ਉਸ ਤਰ੍ਹਾਂ ਇਹਦੀ ਵੀ ਨਹੀਂ ਸਮਝ ਆਉਂਦੀ। ਉਹ ਵੀ ਇਸ ਤਰ੍ਹਾਂ ਹੀ ਗੱਲ ਕਰਦਾ ਸੀ ਔਰ Sukhvilas ਨੂੰ ਖਾਲੀ ਕਰਾਉਂਦਾ ਕਰਾਉਂਦਾ ਆਪਦੇ ਮਹਿਕੀ ਮਹਿਕਮੇ ਖਾਲੀ ਕਰਾ। ਮੈਂ ਫੇਰ ਕਹਿਣਾ, Sukhvilas or any Vilas is not above the law. ਕਾਨੂੰਨੀ ਜੇ ਕੋਈ ਗਲਤ ਹੈ, ਮੈਂ ਆਪ ਕਹੂੰਗਾ ਕਾਰਵਾਈ ਕਰਨੀ, ਮਗਰ ਇਹ ਜਿਹੜਾ ਡਰਾਮਾ ਹੈ, ਲੋਕਾਂ ਦੀ ਗੱਲ ਨਹੀਂ ਕਰਨੀ, ਭਾਜਪਾ ਨਾਲ ਰਲ ਕੇ ਖੇਡਣਾ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇਣਾ, ਐਮਐਸਪੀ ਜਾਰੀ ਨਹੀਂ ਕਰਨੀ, ਸਕੂਲ ਕਾਲਜ ਹਸਪਤਾਲ ਬੰਦ ਹੋ ਜਾਣੇ, ਸ਼ਰਾਬ ਦੇ ਠੇਕੇ ਇਕੱਲੇ ਖੋਲਦੇ ਨੇ, ਘਰ ਘਰ ਨੌਕਰੀ ਤਾਂ ਕੀ ਦੇਣੀ ਸੀ, ਜਿਹੜਾ ਕਹਿੰਦਾ ਸੀ ਗੋਰੇ ਗੋਰੀਆਂ ਆ ਕੇ ਇੱਥੇ ਕੰਮ ਕਰਨਗੇ, ਉਸ ਮੁੱਦੇ ਤੇ ਨਹੀਂ ਆਉਣਾ, ਸਿੱਧੂ ਮੂਸੇਵਾਲੇ ਦੀ ਕਤਲ ਦੀ ਗੱਲ ਨਹੀਂ ਕਰਨੀ, ਜਿਹੜੇ ਪੰਜਾਬ ਦੇ ਲਾਅ ਐਂਡ ਆਰਡਰ ਦਾ ਬੁਰਾ ਹਾਲ ਆ ਉਹਦੀ ਗੱਲ ਨਹੀਂ ਕਰਨੀ, ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਚੜਾਤਾ ਔਰ ਸ਼ਰਾਬ ਘੁਟਾਲਾ ਤੇ ਮਾਈਨਿੰਗ ਘੁਟਾਲੇ ਤੇ ਚੱਲਣ ਵਾਲੀ ਸਰਕਾਰ ਅੱਜ ਜਿਹੜੇ ਕੱਟੜ ਬੇਈਮਾਨ ਲੋਕ, ਜਿਹੜਾ ਵਿਜੇ ਸਿੰਗਲੇ ਦਾ ਮੁੱਖ ਗਵਾਹ ਮੁੱਖ ਮੰਤਰੀ ਅੱਜ ਤੱਕ ਉਹਦੇ ਕੇਸ 'ਚ ਗਵਾਹੀ ਨਹੀਂ ਦਿੱਤੀ। ਮੈਂ ਸਭ ਤੋਂ ਪਹਿਲਾਂ ਸਿੰਗਲਾ ਸਾਹਿਬ ਦੇ ਹੱਕ 'ਚ ਨਾਰਾ ਮਾਰਿਆ ਸੀ। ਇਹ ਤਾਂ ਉਹਨਾਂ ਦੀ ਬੇਸ਼ਰਮੀ ਹੈ, ਮਤਲਬ ਹਾਲੇ ਵੀ ਉਹਨਾਂ ਨਾਲ ਤੁਰੇ ਫਿਰਦੇ ਆ। ਮੇਰੇ ਨਾਲ ਗੱਲ ਹੋਈ, ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਮੈਨੂੰ ਕਹਿੰਦੇ ਸੀ ਜੇ ਮੈਂ ਨਾ ਬੋਲਿਆ ਤੇ ਮੇਰਾ ਹੋਰ ਨੁਕਸਾਨ ਕਰ ਦੇਣਗੇ। ਵਿਚਾਰਾ ਸ਼ਹਿਰੀ ਬੰਦਾ, ਬਾਊ ਆ, ਬਾਊ ਜੀ ਆ, ਮੈਂ ਸਤਿਕਾਰ ਕਰਦਾ, ਮਗਰ ਮੌਕਾ ਆਉਣ ਤੇ ਮੈਨੂੰ ਪਤਾ ਉਹਨੇ ਵੀ ਸੱਟ ਵੱਡੀ ਮਾਰਨੀ ਹੈ, ਕਿਉਂਕਿ ਉਹਦੇ ਨਾਲ ਵੀ ਇਹਨੇ ਧੱਕਾ ਕੀਤਾ। ਔਰ ਇੱਕ ਪਾਸੇ ਜੇ ਉਹ ਇਹਨਾਂ ਇਹ ਬੇਈਮਾਨ ਕਹਿੰਦੇ ਆ, ਅੱਜ ਅਨਮੋਲ ਰਤਨ ਨੂੰ, ਚਲੋ ਉਹਦੇ ਖਿਲਾਫ ਮੈਂ ਨਹੀਂ ਗੱਲ ਕਰਦਾ, ਮਗਰ ਵਿਜੇ ਸਿੰਗਲੇ ਦੇ ਕੇਸ 'ਚ ਮੈਂ ਕਹਿੰਦਾ ਦੈਟ ਜੇ ਵੀਡੀਓ ਹੈ, ਉਹ ਵੀਡੀਓ ਕੱਲੀ ਭਗਵੰਤ ਮਾਨ ਨੇ ਸੁਣੀ ਹੈ, ਮੁੱਖ ਗਵਾਹ ਉਹ ਹੈ। Where the hell is that video? ਦੋ ਸਾਲ 'ਚ ਚਲਾਨ ਨਹੀਂ ਪੇਸ਼ ਹੋ ਰਿਹਾ। ਸੋ ਇਹ ਮਿਲਿਆ ਜਾਂ ਤਾਂ ਇਹ ਕਰਪਸ਼ਨ ਨਾਲ ਮਿਲਿਆ ਜਾਂ ਵਿਜੇ ਸਿੰਗਲਾ ਸੱਚਾ। ਅਨਮੋਲ ਰਤਨ ਦੇ ਕੇਸ 'ਚ, ਅਮਿਤ ਰਤਨ, ਸੱਚ ਮੈਂ ਅਨਮੋਲ ਉਹ ਗਗਨ ਦੇ ਕੇਸ 'ਚ ਸਾਰੇ ਅਨਮੋਲ ਹੀ ਨੇ ਨਾ, ਹੀਰੇ ਸੀ ਇਹ, ਅਨਮੋਲ ਹੀਰੇ ਹੀ ਕਹਿ ਲੋ।
ਅਮਿਤ ਅਮਿਤ ਰਤਨ, ਉਹ ਤਾਂ ਬੀਬੀ ਹੈ ਪੰਜ ਮੁੰਡਾ ਵਾਲੀ। ਉਹ ਤਾਂ
ਚਲੋ, ਅਮਿਤ ਰਤਨ ਦੇ ਕੇਸ 'ਚ ਵਿਜੀਲੈਂਸ ਨੇ ਉਹਨੂੰ ਫੜਿਆ। ਵਿਜੀਲੈਂਸ ਕੀ ਆ? ਭਗਵੰਤ ਦੀ ਰਿਕਾਰਡਿੰਗ ਸਾਹਮਣੇ, ਲੋਕ ਰੌਲਾ ਪਾਉਂਦੇ ਆ, ਉਹ ਅੱਜ ਸਟਾਰ ਪ੍ਰਚਾਰਕ ਕੱਟੜ ਬੇਈਮਾਨਾਂ ਦਾ।
ਰਿਕਾਰਡਿੰਗ।
ਉੱਥੇ ਉਹ ਆਪਣਾ ਸਰਾਰੀ ਵਰਗੇ, ਫਰਾਰੀ ਵਰਗੇ, ਆਹ ਉਹ ਕਟਾਰੂ ਚੱਕ ਕਰਕੇ। ਉਹ ਸਾਡਾ ਦਲਜੀਤ ਚੀਮਾ ਤਾਂ ਵਿਚਾਰਾ ਵੋਟਾਂ ਹੀ ਨਹੀਂ ਮੰਗਣ ਜਾਂਦਾ ਉੱਥੇ ਪਹਾੜੀ ਤੇ, ਕਹਿੰਦਾ ਉਹ ਕਟਾਰੂ ਚੱਕ ਰਹਿੰਦਾ। ਇਸ ਲਈ ਇਹ ਜਿਹੀਆਂ ਕਈ ਗੱਲਾਂ ਨੇ ਜਿਹੜੀਆਂ ਮਤਲਬ ਇਹ ਤਾਂ ਬੇਸ਼ਰਮ ਲੋਕ ਨੇ। ਕਹਿੰਦਾ ਦੱਸੋ ਰੱਬ ਨੇ ਮੇਰੀ ਡਿਊਟੀ ਲਾਈ ਹੈ, ਕੱਲ ਸ਼ਾਇਦ ਤੁਹਾਡੇ ਇੱਥੇ ਭਾਸ਼ਣ ਦੇ ਕੇ। ਰੱਬ ਤੇਰੇ ਵਰਗੇ ਤੇ ਨੇੜੇ ਨਹੀਂ ਜਾ ਕੇ ਰਾਜੀ, ਤੇਰੀ ਡਿਊਟੀ ਲਾਊ ਸ਼ਰਾਬੀ ਦੀ? ਮਤਲਬ ਜਿਹੜੇ ਸਾਰੇ ਐਬ ਨਾਲ ਲੱਥਪੱਥ ਹੋਵੇ। ਇਸ ਲਈ ਇਹ ਜਿਹਾ ਬੰਦਾ ਕੀ ਕਵੇ ਕੀ ਨਾ ਕਵੇ, ਇਹ ਡਰਾਮਾ ਕਰਦੇ ਆ ਕਿ ਵਾਟ ਹਿੱਟਸ ਦੀ ਹੈਡਲਾਈਨਸ। ਮਗਰ ਜਿਹੜੇ ਤੇਰਾਂ ਪਾਰ ਦੀ ਗੱਲ ਕਰਦੇ ਕੈਂਡੀਡੇਟ ਉਧਾਰੇ, ਚਾਰ ਸੌ ਪਾਰ ਵਾਲਿਆਂ ਦੇ ਕੈਂਡੀਡੇਟ ਉਧਾਰੇ ਹੋਣੇ ਪੰਜਾਬ ਦੇ ਬਾਰਡਰ ਪਾਰ ਚਾਰ ਨੂੰ।
ਆਮ ਆਦਮੀ ਤਾਂ ਇੱਕ ਵੀ ਨਹੀਂ ਉਹਦੇ ਵਿੱਚ।
ਸਰ, ਉਹਦੇ ਵਿੱਚ ਜ਼ਿਆਦਾਤਰ ਮੰਤਰੀ ਤਾਰੇ ਗਏ ਆ ਜਾਂ ਐਮਐਲਏ ਤਾਰੇ ਗਏ ਆ, ਪਰ ਨਾਰਮਲ ਬੰਦਾ ਨਹੀਂ ਉਹਦੇ ਵਿੱਚ ਕੋਈ ਦਿਖ ਰਿਹਾ।
ਨਾਰਮਲ ਨਹੀਂ, ਸਾਰੀ ਅਬ ਨਾਰਮਲ। ਦੇਖੋ, ਇੱਕ ਵੀ ਇੱਕ ਵੀ ਧੀ ਭੈਣ ਨੂੰ ਟਿਕਟ ਨਹੀਂ ਦਿੱਤੀ। ਪੰਜਾਹ ਪਰਸੈਂਟ ਆਬਾਦੀ ਭੈਣਾਂ ਦੀ ਹੈ। ਹਜ਼ਾਰ ਹਜ਼ਾਰ ਰੁਪਈਆ ਇੱਕ ਧੀ ਭੈਣ ਦਾ ਛੱਬੀ ਹਜ਼ਾਰ ਬਣ ਗਿਆ ਇੱਕ ਪਰਿਵਾਰ 'ਚ। ਜੇ ਪੰਜ ਜੀ ਨੇ, ਡੇਢ ਲੱਖ, ਸਵਾ ਲੱਖ ਇੱਕ ਪਰਿਵਾਰ ਦਾ ਦੇਣ ਵਾਲਾ, ਉਹ ਤਾਂ ਦਿੰਦੇ ਨਹੀਂ। ਨੌਕਰੀ ਦੀ ਗੱਲ ਨਹੀਂ ਕਰਦੇ, ਫਜ਼ੂਲ ਦੀਆਂ ਗੱਲਾਂ। Nobody is above the law and I challenge him. ਜੇ ਤੂੰ ਆਪਦੇ ਮਾਸਟਰ ਮਹਿੰਦਰ ਦਾ ਮੁੰਡਾ, take action and you we will we will deal with you in the right possible way. ਕਾਨੂੰਨ ਲਾਅ ਦੇ ਉੱਤੇ ਕੋਈ ਨਹੀਂ ਜੀ। ਇਸ ਇਹ ਸਭ ਕਹਿਣ ਦੀ ਇਹ ਧਿਆਨ ਭਟਕਾਊ ਮੁੱਦੇ ਨੇ। ਮੁੱਦੇ ਦੀ ਗੱਲ ਨਹੀਂ ਕਰਨੀ, ਭਾਜਪਾ ਦੀ ਟੌਟੀ ਕਰਨੀ ਹੈ, ਸ਼ੁਭਕਰਨ ਨੂੰ ਇਨਸਾਫ ਨਹੀਂ ਦੇਣਾ, ਪ੍ਰੀਤਪਾਲ ਨੇ ਪਰਚਾ ਨਹੀਂ ਦਰਜ ਕਰਨਾ, ਇੱਥੇ ਆ ਕੇ ਤੁਹਾਨੂੰ ਪੁੱਠੀਆਂ ਸਿੱਧੀਆਂ ਗੱਲਾਂ ਮਾਰਨੀਆਂ। ਇਹ ਭਗਵੰਤ ਮਾਨ ਦਾ ਦੂਜਾ ਨਾਮ।
ਰਾਜਨੀਤਿਕ ਗਲਿਆਰਿਆਂ 'ਚ ਵਿਜੀਲੈਂਸ ਦਾ ਨਾਂ ਦੁਬਾਰੇ ਉੱਭਰਨ ਲੱਗਿਆ ਵੀ ਕਿਹੜੇ ਲੋਕ ਸ਼ਾਮਲ ਹੋ ਰਹੇ ਨੇ ਆਮ ਆਦਮੀ ਪਾਰਟੀ ਉਹਦੇ ਵਿਜੀਲੈਂਸ ਦਾ ਦਬਾਅ ਤੁਹਾਨੂੰ ਲੱਗਦਾ ਵੀ?
ਜਿਹੜੀ ਫਾਈਲ ਮੈਂ ਸਾਰੀ ਦਿੱਤੀ ਸੀ ਜੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਲੋਕ ਸਭਾ ਦੀ, ਉਹ ਜਿਹੜਾ ਐਮਐਲਏ ਸੀ ਕਾਂਗਰਸ ਦਾ ਚੱਬੇਵਾਲ, ਉਹਦੀ ਇਨਕੁਆਇਰੀ, ਉਹਦੀ ਸ਼ਿਕਾਇਤ ਕਰਤਾ ਕਿ ਉਹਨੂੰ ਕੌਣ ਹੈ? ਆਮ ਆਦਮੀ ਪਾਰਟੀ ਦਾ ਚੱਬੇਵਾਲ ਹਲਕੇ ਦਾ ਸੰਧੂ ਹੈ, ਜਿਹਨੇ ਇਲੈਕਸ਼ਨ ਲੜਿਆ, ਉਹਦਾ ਸ਼ਿਕਾਇਤ ਕਰਤਾ। ਡੀਸੀ ਦੀ ਰਿਪੋਰਟ ਉਹਦੇ ਉਲਟ, ਬੀਡੀਓ ਦੀ ਰਿਪੋਰਟ ਉਹਦੇ ਉਲਟ, ਉਹ ਰਿਪੋਰਟਾਂ ਮੈਂ ਨਾਲ ਪੇਸ਼ ਕੀਤੀਆਂ, ਡਾਇਰੈਕਟਰ ਵਿਜੀਲੈਂਸ ਦੀ ਰਿਪੋਰਟ ਉਹਦੇ ਉਲਟ। ਜਿਹੜਾ ਪੰਡ ਲੈ ਕੇ ਗਿਆ ਸੀਗਾ, ਜੰਜੀਰਾਂ ਬੰਨ੍ਹ ਕੇ ਵਿਧਾਨ ਸਭਾ 'ਚ ਗਿਆ ਸੀ, ਪਤਾ ਨਹੀਂ ਕਿਹੜੀ ਜੰਜੀਰਾਂ ਭਗਵੰਤ ਨੇ ਉਹਦੇ ਬੰਨ੍ਹਤੀਆਂ ਕਿ ਉਹ ਜਿਹੜਾ ਵਿਜੀਲੈਂਸ ਵੱਲੋਂ, ਇਹਦੀ ਵਿਜੀਲੈਂਸ ਵੱਲੋਂ ਜਿਹਨੂੰ ਕਰਪਟ ਐਲਾਨਤਾ ਗਿਆ ਸੀਗਾ, ਉਹ ਸਵੇਰੇ ਆ ਕੇ ਇੱਥੇ ਵਾਸ਼ਿੰਗ ਮਸ਼ੀਨ ਚੋਂ ਨਿਕਲਿਆ ਤੇ ਇਮਾਨਦਾਰ, ਕੱਟੜ ਇਮਾਨਦਾਰ ਹੋ ਗਿਆ, ਕੈਂਡੀਡੇਟ ਬਣ ਗਿਆ।
ਕੈਂਡੀਡੇਟ ਬਣ ਗਿਆ।
ਸੋ ਇਹ ਜੇ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ, ਉਹਨਾਂ ਦੀ ਡਾਕਟਰ ਸਾਹਿਬਾ ਉਹਨਾਂ ਨੂੰ ਸੀਰੀਅਸਲੀ ਨਹੀਂ ਲੈਂਦੀ। ਤੁਸੀਂ ਬਾਹਲਾ ਨਾ ਤਵੱਜੋ ਦਿਆ ਕਰੋ। Thank you.
madam, Madam, madam,
Madam, madam, madam, please.
ਬਸ ਹੋ ਗਿਆ, ਹੋ ਗਿਆ, ਸਾਰਾ ਕੁਝ ਤਾਂ ਆ ਗਿਆ।
Madam, Aam Aadmi party ਆਮ ਆਦਮੀ ਪਾਰਟੀ ਦੇ ਜਿਹੜੇ ਕੱਲ੍ਹ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਵੀ ਕਿਸਾਨਾਂ ਨੂੰ ਤਬਾਹ ਕਰਨ ਵਾਲੇ ਅਕਾਲੀ ਦਲ, ਤੇ ਉੱਧਰੋਂ ਬੀਜੇਪੀ ਕਹਿ ਰਹੀ ਹੈ ਵੀ ਸਾਡਾ ਵਿਰੋਧ ਕਿਸਾਨ ਨਹੀਂ ਕਰ ਰਹੇ, ਅਕਾਲੀ ਦਲ ਕਰਵਾ ਰਿਹਾ।
ਇਹ ਵਿਚਾਰੇ ਹੋਰ ਜਿਨ੍ਹਾਂ ਦੇ ਕੋਲ ਕੀਤੇ ਹੋਏ ਕੰਮ ਤਾਂ ਗਿਣਾਉਣ ਵਾਸਤੇ ਹੈ ਹੀ ਨਹੀਂ, ਕਿਉਂਕਿ ਇਕੱਲਾ ਝੂਠ ਮਾਰ ਕੇ ਸਰਕਾਰਾਂ ਬਣਾਈਆਂ ਨੇ। ਤੇ ਜਿਹਦੇ ਕੋਲ ਕੋਈ ਕੰਮ ਹੀ ਨਹੀਂ ਗਿਣਾਉਣ ਵਾਲੇ, ਤਾਂ ਉਹਨਾਂ ਤੇ ਫਿਰ ਭੰਡਣਾ ਹੀ ਹੈਗਾ ਨਾ ਜੀ। ਤੇ ਹੋਰ ਵਿਚਾਰੇ ਲੋਕਾਂ ਦੇ ਵਿੱਚ ਜਾ ਕੇ ਬੋਲਣ ਕੀ ਕੀ ਘਰ ਘਰ ਨੌਕਰੀ ਨਹੀਂ ਤੁਹਾਨੂੰ ਦਿੱਤੀ, ਕੋਈ ਤੁਹਾਡਾ ਕਰਜ਼ਾ ਨਹੀਂ ਮਾਫ ਕੀਤਾ, ਸਾਡੇ ਬੱਚਿਆਂ ਦੇ ਰੰਗਲਾ ਪੰਜਾਬ ਦੀ ਗੱਲ ਕਰਕੇ ਤੁਹਾਡੇ ਹੱਕ ਦੀ ਨੌਕਰੀਆਂ ਰਾਜਸਥਾਨ ਤੇ ਹਰਿਆਣੇ ਦੇ ਬੱਚਿਆਂ ਨੂੰ ਦਿੱਤੀ, ਜਾਂ ਕੱਚੇ ਪੱਕਿਆਂ ਨੂੰ ਡਾਂਗਾਂ ਨਾਲ ਮੈਂ ਕੁੱਟ-ਕੁੱਟ ਖਤਮ ਕਰਤਾ। ਸੋ ਜਿਨ੍ਹਾਂ ਦੇ ਕੋਲ ਕੋਈ ਹੈ ਹੀ ਨਹੀਂ ਕਿ ਨਾ ਕੋਈ ਹਸਪਤਾਲ, ਨਾ ਕੋਈ ਸਕੂਲ। ਕੱਟੜ ਇਮਾਨਦਾਰੀ ਦਾ ਸਬੂਤ ਤਾਂ ਹੈ ਕਿ ਸਾਡੇ ਦਿੱਲੀ ਦਾ ਸਾਡਾ ਕਨਵੀਨਰ ਕਨਵੀਨਰ ਤੋਂ ਲੈ ਕੇ ਹਸਪਤਾਲ ਤੇ ਸਕੂਲ ਮੰਤਰੀ ਦੋਨੋਂ ਜੇਲ੍ਹਾਂ 'ਚ ਭ੍ਰਿਸ਼ਟਾਚਾਰ 'ਚ ਬੰਦ ਨੇ। ਸੋ ਵਿਚਾਰੇ ਹੁਣ ਲੋਕਾਂ ਨੂੰ ਆ ਕੇ ਕਹਿਣ ਕੀ, ਆਹੀ ਕਹਿ ਸਕਦੇ ਨੇ, ਮੈਨੂੰ ਹੀ ਭੰਡ ਸਕਦੇ ਆ ਕਿ ਮੈਂ ਐ ਕਰਦੀ ਆ, ਉਹ ਕਰਦੀ, ਕੰਮ ਨਹੀਂ ਕੀਤਾ।
ਬੀਬਾ ਜੀ,
ਕੰਮ ਤਾਂ ਲੋਕੀ ਗਿਣਾ ਦੇਣਗੇ ਨਾ।
ਬੀਬਾ ਜੀ, ਜਿਹੜਾ ਉਹਨਾਂ ਨੇ
ਵੈਸੇ ਜੀ ਇੱਕ ਇਹ, ਸੌਰੀ, ਮੈਂ ਗੱਲ ਐਡ ਕਰ ਰਿਹਾ ਜੀ। ਦੇਖੋ, ਇਹ ਖੁੱਡੀਆਂ ਸਾਹਿਬ 'ਚ ਜੇ ਕੋਈ ਮਾੜੀ ਮੋਟੀ ਸ਼ਰਮ ਹੈ, ਕਿਉਂਕਿ ਭਗਵੰਤ 'ਚ ਤਾਂ ਨਹੀਂ ਹੈ, ਮੈਂ ਉਹ ਤੋਂ ਆਸ ਹੀ ਨਹੀਂ ਰੱਖਦਾ। ਹੈ ਤਾਂ ਖੁੱਡੀਆਂ ਸਾਹਿਬ ਵੀ ਇੱਕ ਤਰੀਕੇ ਦੇ ਹੁਣ ਦਲ ਬਦਲੂ, ਕਈ ਪਾਰਟੀਆਂ ਬਦਲ ਗਏ, ਮਗਰ ਇੰਨੀ ਮਾੜੀ ਸ਼ਬਦਾਵਲੀ ਰਾਮਗੜੀਆ ਭਾਈਚਾਰਿਆਂ ਲਈ, ਸੁਨਿਆਰੇ ਭਾਈਚਾਰੇ ਲਈ ਇਹਨਾਂ ਦਾ ਕੈਬਨਿਟ ਦੇ ਵਜ਼ੀਰ ਨੇ, ਲਾਲਜੀਤ ਭੁੱਲਰ ਨੇ ਵਰਤੀ ਆ, ਕੀ ਉਹਨੂੰ ਕੰਡੈਮ ਕਰਦੇ ਆ? He is agriculture minister. Shubhkaran ਤੇ ਪਰਚਾ ਭਗਵੰਤ ਮਾਨ ਨੇ ਨਹੀਂ ਕੀਤਾ, ਕਿ ਉਹਨੂੰ ਕੰਡੈਮ ਕਰਦੇ ਆ? ਪ੍ਰੀਤਪਾਲ ਦਾ ਪਰਚਾ ਨਹੀਂ ਦਰਜ ਹੋਇਆ, ਕਿ ਉਸ ਨੂੰ ਕੰਡੈਮ ਕਰਦੇ ਆ ਕਿ ਭਾਜਪਾ ਦੀ ਕਾਊਂਟੀ ਕਰਦੇ ਆ? ਮੁਆਵਜ਼ਾ ਨਹੀਂ ਮਿਲਿਆ ਵੀਹ ਵੀਹ ਹਜ਼ਾਰ, ਨਾ ਗੁਲਾਬੀ ਸੁੰਡੀ ਦਾ, ਨਾ ਗੜੇਮਾਰੀ ਦਾ, ਔਰ ਉਹ ਸਾਨੂੰ ਸਵਾਲ ਕਰਨ ਜਿਹੜੇ ਕਹਿੰਦੇ ਸੀ ਐਮਐਸਪੀ ਦਵਾਂਗੇ, ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ। ਅੱਜ ਉਹ ਕਿਸਾਨੀ ਮੰਤਰੀ ਹੋ ਕੇ, ਐਗਰੀਕਲਚਰ ਮੰਤਰੀ ਕਿਸਾਨੀ ਦੀ ਗੱਲ ਨਹੀਂ ਕਰ ਸਕਦੇ, ਤੇ ਇਹਨਾਂ ਨੂੰ ਕੋਈ ਅਧਿਕਾਰ ਹੀ ਨਹੀਂ ਕਿਸੇ ਹੋਰ ਨੂੰ ਸਵਾਲ ਪੁੱਛਣਾ। ਸਰਕਾਰ ਤੁਹਾਡੀ, ਮਹਿਕਮਾ ਤੁਹਾਡਾ, ਤੇ ਬੇਸ਼ਰਮੀ ਕੱਲੀ ਪੱਲੇ ਰਹਿ ਗਈ।
ਮਜੀਠੀਆ ਸਾਹਿਬ, ਜਿਹੜਾ ਆਈਏਐਸ ਹੋਣ ਤੇ ਉਹਨਾਂ ਨੂੰ ਅੱਜ ਕਿੰਤੂ ਪਰੰਤੂ ਕੀਤਾ ਗਿਆ ਕਿ ਤੁਸੀਂ ਦੁਬਾਰਾ ਡਿਊਟੀ ਜੁਆਇਨ ਕਰੋ, ਕੀ ਤੁਹਾਨੂੰ ਲੱਗਦਾ ਇਸ ਨੂੰ ਲੈ ਕੇ?
ਇਹ ਇਹਦੇ ਨਾਲ ਹੀ ਜੁੜਦਾ ਸਵਾਲ ਹੈ ਜੀ ਕਿ ਏਡੀਜੀਪੀ ਰਿਜ਼ਾਈਨ ਕਰਦੇ ਹੈਗੇ, ਉਹਨਾਂ ਦਾ ਰਿਜ਼ਾਈਨ ਐਕਸੈਪਟ ਕਰ ਲਿਆ ਜਾਂਦਾ ਹੈ। ਇੱਕ ਆਈਏਐਸ ਰਿਜ਼ਾਈਨ ਕਰਦੇ ਆ, ਉਹ ਵੀ ਪਾਰਟੀ ਜੁਆਇਨ ਕਰਦੇ ਆ, ਉਹ ਕਾਂਗਰਸ ਜੁਆਇਨ ਕਰਦੇ ਆ, ਬੀਜੇਪੀ, ਪਰ ਉਹਨਾਂ ਦਾ ਐਕਸੈਪਟ ਕੀਤਾ, ਉਹਨਾਂ ਨੂੰ ਨੋਟਿਸ ਦਿੱਤੇ ਜਾ ਰਹੇ।
ਇੱਕ ਮੈਂ ਤੁਹਾਨੂੰ ਬੇਨਤੀ ਕਰਾਂ ਜੀ, ਤੁਸੀਂ ਏਡੇ ਭੋਲੇ ਨਾ ਬਣੋ ਕਿ ਜੋ ਕੁਛ ਅਖਬਾਰ 'ਚ ਆ ਰਿਹਾ ਨਾ, ਉਹ ਸੱਚ ਨਹੀਂ ਹੈ। ਉਹਨਾਂ ਦਾ ਅਸਤੀਫਾ ਪ੍ਰਵਾਨ ਹੋਣਾ ਨਹੀਂ ਹੋਣਾ, ਅੱਜ ਵਾਲੀ ਚਿੱਠੀ ਲੱਗਣੀ ਨਹੀਂ ਲੱਗਣੀ, ਇਹ ਸਮਝੋ ਅਮਿਤ ਸ਼ਾਹ ਦਾ ਫੋਨ ਆਇਆ ਕਿ ਸਾਡਾ ਕੈਂਡੀਡੇਟ ਬਾਹਲਾ ਕਮਜ਼ੋਰ ਹੈ, ਸਾਨੂੰ ਸ਼ਾਇਦ ਬਦਲਣਾ ਪੈਣਾ, ਹੁਣ ਇਹੀ ਬਹਾਨਾ ਲਾ। ਇਹ ਸਭ ਅਮਿਤ ਸ਼ਾਹ ਦੀਆਂ ਤਾਰਾਂ ਭਗਵੰਤ ਮਾਨ ਤੇ ਹਿੱਲ ਰਹੀਆਂ, ਨਹੀਂ ਤਾਂ ਉਹਨੇ ਉਹ ਜਰਮਨੀ ਵਾਲੀ ਵੀਡੀਓ ਕੱਢ ਦੇਣੀ ਜਦੋਂ ਸ਼ਰਾਬ ਪੀਤੇ ਤੇ ਜਹਾਜ਼ ਤੇ ਨਹੀਂ ਚੜਨ ਦੇਣਾ। ਤੁਸੀਂ ਐਡੇ ਭੋਲੇ ਨਾ ਬਣੋ। ਜੋ ਅਮਿਤ ਸ਼ਾਹ ਕਹਿੰਦਾ, ਇਹ ਕੇਜਰੀਵਾਲ ਦੇ ਆਖੇ ਨਹੀਂ ਲੱਗਦਾ, ਇਹ ਅਮਿਤ ਸ਼ਾਹ ਦਾ ਬੰਦਾ। ਮੈਂ ਏਕਨਾਥ ਸ਼ਿੰਦੇ ਨੂੰ ਤਦੇ ਕਹਿ ਰਿਹਾ। ਇਸ ਲਈ ਇਹ ਕਿਉਂ ਹੋਇਆ, ਕੀ ਨਹੀਂ ਹੋਇਆ, ਮੈਂ ਤਾਂ ਆਪ ਬੇਨਤੀ ਕਰੂੰਗਾ ਕਿ ਭੈਣ ਜੀ ਬੀਬੀ ਮਲੂਕਾ ਜੀ ਨੂੰ ਲੜ ਲੈਣ ਦਿਓ, ਨਾ ਉਹਨੂੰ ਪਰੇਸ਼ਾਨ ਕਰੋ। ਕੋਈ ਅਸਤੀਫੇ 'ਚ ਕੋਈ ਵਾਧਾ ਘਾਟਾ ਰਹਿ ਗਿਆ, ਅਸੀਂ ਕਾਗਜ਼ ਸਹੀ ਕਰਾਉਣ ਦੇ ਦੇ ਦਿਆਂਗੇ ਨਾਲ ਜਾ ਕੇ। ਹੁਣ ਲੜ ਲੈਣ ਦਿਓ, ਹੁਣ ਨਾ ਪਿੱਛੇ ਹਟਾਓ।
ਭਾਈ ਭਾਈ ਲਾਸਟ ਸਵਾਲ, ਇੱਕ ਸਵਾਲ, ਲਾਸਟ ਸਵਾਲ। ਇਹ ਵਿੱਚ ਸੈਂਟਰ ਤੁਹਾਡੇ ਵਿਰੋਧੀ ਕਹਿੰਦੇ ਆ, ਜਿੰਨੀਆਂ ਪੋਲ- ਇੱਥੇ ਆਏ ਨੇ, ਏਮਜ ਆਇਆਗਾ, ਰਿਫਾਈਨਰੀ ਆਈ ਹੈ, ਸੈਂਟਰਲ ਯੂਨੀਵਰਸਿਟੀ ਆਈ ਹੈ, ਜਿੰਨੇ ਕੰਮ ਤੁਸੀਂ ਗਿਣਾਉਣੇ ਹੋ ਸਟੇਜ ਤੋਂ, ਉਹ ਕਹਿੰਦੇ ਸਾਰੇ ਸੈਂਟਰ ਦੇ ਨੇ। ਬੀਬੀ ਕਾਹਦੇ ਨਾਂ ਦੀਆਂ ਵੋਟਾਂ ਮੰਗਦੀ ਹੈ? ਬੀਬੀ ਕਿਉਂ
ਇਹ ਬੀਬਾ ਜੀ ਨੂੰ ਫੇਰ ਪੁੱਛ ਲਿਓ, ਮੇਰੇ ਤੋਂ ਲੈ ਲਓ।
ਇੱਕ ਮਿੰਟ।
ਮੈਂ ਇਹਨਾਂ ਨੂੰ ਫੇਰ ਪੁੱਛ ਲਿਓ, ਇਹਨਾਂ ਤਾਂ ਰੋਜ਼ ਪੁੱਛਦੇ ਹੋ, ਮੈਨੂੰ ਅੱਜ ਬੱਤਰਵਾ ਲੈਣ ਦਿਓ। ਇਹ ਬੀਬਾ ਤੇ ਪਹਿਲਾਂ ਵੀ ਐਮਪੀ ਬਣੇ ਆ ਨਾ, ਉਦੋਂ ਨਾ ਆ ਗਿਆ, ਉਦੋਂ ਨਾ ਆ ਗਿਆ ਮੇਰਾ ਵੀਰ। ਕਿਸੇ ਨੇ ਜਾ ਕੇ ਵਕਾਲਤ ਕਰਨੀ ਹੁੰਦੀ ਹੈ, ਕਿਸੇ ਨੇ ਜਾ ਕੇ ਕੇਸ ਪੇਸ਼ ਕਰਨਾ ਹੁੰਦਾ, ਔਰ ਉਹ ਕੇਸ ਜੇ ਜਾ ਕੇ ਕਿਸੇ ਨੇ ਵਕਾਲਤ ਕਰਕੇ ਗਲ 'ਚ ਬੂਟ ਕਹਿ ਲਓ ਜਾਂ ਮਜਬੂਰ ਕਰਕੇ ਲੋਕਾਂ ਦੇ ਪੱਖ 'ਚ ਜੇ ਫੈਸਲਾ ਕਰਾਇਆ, ਉਹ ਉਦੋਂ ਹੀ ਹੋਇਆ ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਐਮਪੀ ਬਣੇ। ਹੁਣ ਠੀਕ ਆ, ਜਿਹੜੇ ਇਹ ਗੱਲ ਕਹਿੰਦੇ ਉਦੋਂ ਤਾੜੀਆਂ ਮਾਰਦੇ ਸੀ ਬੀਬਾ ਦੇ ਨਾਲ ਬਹਿ ਕੇ, ਮੈਂ ਵੇਖੀਆਂ ਫੋਟੋ। ਹੁਣ ਮਜਬੂਰੀ ਆ ਕਿ ਪਾਰਟੀਆਂ ਬਦਲ ਗਏ ਹੋ ਤੇ ਹੁਣ ਸਵਾਲ ਉਠਾਉਣੇ ਆ, ਲੋਕਾਂ ਦਾ ਕੰਮ ਹੈ ਕਹਿਣਾ ਕੁਝ।
ਪੀਡੀਪੀ ਆਉਂਦੇ ਸੀ ਪਿੱਛੇ ਕੰਮਾਂ 'ਚ।